ਉਹਨਾਂ ਦੇ ਬਚਨਾਂ ਨੂੰ ਸੁਣੋਗੇ ਤੇ ਤੁਹਾਡੇ ਅੰਦਰ ਦੀ ਮੈਲ ਸਾਫ਼ ਹੋਏਗੀ। ਤੁਸੀਂ ਸਮਝਦੇ ਹੋ ਉਹ ਖਾੜਕੂ ਨੇ। ਖਾੜਕੂ ਦਾ ਮਤਲਬ ਕੀ ਹੈ? ਆਪਣਾ ਮਨ ਖੜਕਾਓ, ਆਪਣੇ ਮਨ ਦੀ ਮੈਲ ਧੋਵੋ, ਉਹਨੂੰ ਕਹਿੰਦੇ ਖਾੜਕੂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੂੰ ਕਦੀ ਕੱਲਿਆਂ ਬੈਠ ਕੇ ਸੁਣੋ, ਉਹਨਾਂ ਨੇ ਕੀ ਕਿਹਾ? 11 ਬੰਦਿਆਂ ਦੀ ਬਰਾਤ, ਇਹ ਕੋਈ ਖਾੜਕੂਵਾਦ ਨਹੀਂ ਹੈ। ਇੱਕ ਧੀ ਜਿਹਨੇ ਦਿੱਤੀ ਹੈ, ਉਹ ਆਪਣੀ ਧੀ ਵੀ ਦਿੰਦਾ ਪਿਆ ਤੇ ਕਰਜ਼ੇ ਚੁੱਕ ਕੇ ਦਾਜ ਵੀ ਦੇਵੇ। ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ, ਉਹਨਾਂ ਦੇ ਬੈਂਕ 'ਚੋਂ ਕੀ ਨਿਕਲਿਆ? ਕੁਛ ਨਹੀਂ ਨਿਕਲਿਆ। ਉਹਨਾਂ ਦਾ ਘਰ, ਪੈਤਰਿਕ ਘਰ, ਉਹਨਾਂ ਹੀ ਨਿਕਲਿਆ। ਉਹਨਾਂ ਦੀ ਕੋਈ ਜਾਇਦਾਦ ਨਿਕਲੀ? ਜਾਇਦਾਦ ਕੀ ਹੈ? ਪੂਰੇ ਵਰਲਡ ਦੇ ਵਿੱਚ ਉਹਨਾਂ ਦੇ ਨਾਮ ਦੀ ਮਾਲਾ ਜਪਦੀ ਸੰਗਤ, ਸੱਚ ਦੀ ਮਾਲਾ, ਜਿੱਤ ਸੱਚ ਦੀ ਹੋਣੀ ਹੈ। ਮੋਦੀ ਆਵੇ, ਭਾਵੇਂ ਕਾਂਗਰਸ ਆਵੇ, ਭਾਵੇਂ ਜਿਹੜਾ ਮਰਜ਼ੀ ਆਵੇ, ਇੱਥੇ ਜਿਹੜਾ ਵੀ ਆਏਗਾ ਸਿਰ ਨਿਵਾ ਕੇ, ਤੇ ਉਹ ਤੇ ਭਰੇ ਖਜ਼ਾਨੇ ਸਾਂਭ ਕੇ ਨੀਵਾਂ ਹੋ ਕੇ ਲੁੱਟ, ਤੇ ਜਿਹੜਾ ਮੱਸਾ ਲੰਗੜ ਬਣ ਕੇ ਆਏਗਾ, ਫਿਰ ਇਹ ਮਾਲਕਾਂ ਨੇ ਦਿੱਤੀਆਂ ਹੋਈਆਂ ਸਾਨੂੰ ਵੀ, ਫਿਰ ਇੱਕ ਤੇ ਮਾਰਾਂਗੇ ਘੱਟੋ ਘੱਟ, ਭਾਵੇਂ ਵਿੰਗੇ ਹੈਗੇ ਆ। ਇਦਾਂ ਤੇ ਨਹੀਂ ਕੋਈ ਗੱਲ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਰੂਪ ਚ ਇੱਕ ਜੈਕਾਰਾ ਲਾ ਦਿਓ। ਬੋਲੇ ਸੋ ਨਿਹਾਲ।